ਜੋ ਪੰਜਾਬ 'ਚ ਰੋਜ਼ ਕਤਲ ਹੋ ਰਹੇ ਆ, ਜੋ ਪੰਜਾਬ 'ਚ ਨਸ਼ਿਆਂ ਦਾ ਵਾਧਾ ਹੋ ਰਿਹਾ ਹੈ, ਜੋ ਪੰਜਾਬ 'ਚ ਗੈਂਗਸਟਰ ਜਿਹੜੇ ਆ ਉਹ ਲੋਕਾਂ ਨੂੰ ਦਬਕੇ ਮਾਰ ਰਹੇ ਆ, ਇਹ ਜਿਹੜਾ ਪੰਜਾਬ ਪਿਛਲੇ ਤਿੰਨ ਸਾਲ ਦੇ ਅੰਦਰ ਤਬਾਹੀ ਵੱਲ ਗਿਆ, punjab Congress ਇਹਦੀ ਨਿੰਦਿਆ ਕਰਦੀ ਆ, ਲੋਕਾਂ ਨੂੰ ਆਗਾਹ ਕਰਦੀ ਆ, ਲੋਕਾਂ ਨੂੰ ਦੱਸਣਾ ਚਾਹੁੰਦੀ ਆ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਨਿਰਾ ਝੂਠ ਦਾ ਸਹਾਰਾ ਲੈ ਕੇ aam admi party ਕਹਿੰਦੀ ਸਾਨੂੰ ਗਨਮੈਨ ਦੀ ਲੋੜ ਨਹੀਂ, ਅੱਜ ਪੰਦਰਾਂ ਪੰਦਰਾਂ ਸੌ ਲਈ ਫਿਰਦੇ। ਕਹਿੰਦੇ ਸਰਕਾਰੀ ਘਰ ਨਹੀਂ, ਸਰਕਾਰੀ ਘਰਾਂ ਤੇ ਕਈ ਕਈ ਸੌ ਕਰੋੜ ਰੁਪਈਆ ਲਾਤਾ। ਕਹਿੰਦੇ ਐਡਮਿਨਿਸਟ੍ਰੇਸ਼ਨ 'ਚ ਦਖਲ ਨਹੀਂ ਹੋਏਗਾ, ਅੱਜ ਐਡਮਿਨਿਸਟ੍ਰੇਸ਼ਨ ਨੂੰ ਪੰਗੂ ਬਣਾਤਾ। ਕਹਿੰਦੇ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਕੇ ਵੀਹ ਹਜ਼ਾਰ ਕਰੋੜ ਰੁਪਈਆ ਸਾਲ ਦਾ ਖਜ਼ਾਨੇ 'ਚ ਲਿਆਵਾਂਗੇ। ਅੱਜ ਤਿੰਨ ਸਾਲ ਹੋ ਗਏ, ਅਜੇ ਤੱਕ ਮਾਈਨਿੰਗ ਦੀ ਪਾਲਿਸੀ ਨਹੀਂ ਆਈ। ਕਿਸਾਨਾਂ ਨੂੰ ਨਵੇਂ ਸਬਜ਼ ਬਾਗ ਦਿਖਾ ਰਹੇ, ਕਿਸਾਨਾਂ ਨੂੰ ਲਾਲਚ ਦਿੱਤਾ। ਉਹ ਬੀਬੀ ਕਹਿੰਦੀ ਖਰੜ ਵਾਲੀ, ਤੁਸੀਂ ਵੀ ਸੁਣੀ ਹੋਣੀ ਹੈ, ਉਹ ਚੁਟਕੀ ਮਾਰਦੀ ਹੈ, ਕਹਿੰਦੀ ਐਮਐਸਪੀ ਪੰਜਾਂ ਮਿੰਟਾਂ ਦਾ ਕੰਮ ਹੈ, ਪੰਜਾਂ ਮਿੰਟਾਂ 'ਚ ਐਮਐਸਪੀ ਲਾ ਦੇਵਾਂਗੇ। ਅਨਮੋਲ ਗਗਨ ਕਹਿੰਦੀ ਉਹ ਐਮਐਸਪੀ ਦਾ ਕਿਹਦੀ ਮਾਂ ਦੀ, ਅੱਜ ਤਿੰਨ ਸਾਲ ਹੋ ਗਏ, ਅਜੇ ਤੱਕ ਐਗਰੀਕਲਚਰ ਪਾਲਿਸੀ ਨਹੀਂ ਬਣੀ। ਤਿੰਨ ਸਾਲ 'ਚ ਖੇਤੀਬਾੜੀ ਪਾਲਿਸੀ ਨਹੀਂ ਬਣ ਕੇ ਤਿਆਰ ਹੋ ਸਕੀ, ਖੇਡ ਪਾਲਿਸੀ ਨਹੀਂ ਬਣ ਸਕੀ, ਮਾਈਨਿੰਗ ਪਾਲਿਸੀ ਨਹੀਂ ਬਣ ਸਕੀ, ਕਿਸੇ ਕਿਸਮ ਦੀ ਕੋਈ ਪਾਲਿਸੀ ਨਹੀਂ ਬਣ ਸਕੀ। ਪਿਛਲੇ ਤਿੰਨ ਸਾਲ ਦੇ ਅੰਦਰ ਜ਼ਬਰਦਸਤ ਕਰਜ਼ੇ ਦੀ ਪੰਡ ਚੱਕ ਕੇ ਪੰਜਾਬ ਨੂੰ ਹੋਰ ਕਰਜ਼ੇ ਦੇ ਥੱਲੇ ਲਾ ਕੇ ਬਿਜਲੀ ਦੀਆਂ ਜਿਹੜੀਆਂ ਰਿਆਇਤਾਂ ਚੰਨੀ ਸਰਕਾਰ ਨੇ ਦਿੱਤੀਆਂ ਸੀ ਉਹਨਾਂ ਨੂੰ ਵਾਪਸ ਲੈ ਕੇ ਪੰਜਾਬ ਨੂੰ ਬਘਿਆੜਾਂ ਦੇ ਅੱਗੇ ਸਿੱਟ ਕੇ ਅੱਜ ਪੰਜਾਬ ਦੇ ਵਿੱਚ ਕਾਰਖਾਨੇ ਲੱਗਣੇ ਬੰਦ ਹੈ, ਨਵੀਂ ਇੰਡਸਟਰੀ ਆਣੀ ਬੰਦ ਹੈ, ਨਵੇਂ ਕਾਰੋਬਾਰ ਹੋਣੇ ਬੰਦ ਹੈ, ਕਿਉਂਕਿ ਜਿਹੜਾ ਕੋਈ ਬੰਦਾ ਕਾਰੋਬਾਰ ਕਰਦਾ ਸ਼ਾਮ ਨੂੰ ਟੈਲੀਫੋਨ ਆ ਜਾਂਦਾ ਵੀ ਐਨੇ ਕਰੋੜ ਰੁਪਈਆ ਭੇਜ ਦੇ, ਨਹੀਂ ਤਾਂ ਫੈਕਟਰੀ ਲਾਉਣ ਦੀ ਹਿੰਮਤ ਨਾ ਕਰੇ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਅੱਜ ਸਾਰੇ ਪੰਜਾਬ ਦੇ ਵਿੱਚ Congress ਪਾਰਟੀ ਜਿਹੜੀ ਹੈ ਉਹ ਅੱਜ ਧਰਨੇ ਦੇ ਰਹੀ ਹੈ। ਔਰ ਡੀਐਸਪੀ ਸਾਹਿਬਾਨ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਇਹਦੇ ਬਾਅਦ ਅਸੀਂ ਡੀਐਸਪੀ ਦੇ ਦਫ਼ਤਰ ਚੱਲਣਾ ਹੈ, ਡੀਐਸਪੀ ਸਾਹਿਬ ਨੂੰ ਮੈਮੋਰੰਡਮ ਦੇਣਾ ਹੈ, ਡੀਐਸਪੀ ਸਾਹਿਬ ਨੂੰ ਦੱਸਣਾ ਹੈ ਕਿ Congress ਕਿਆ ਮਹਿਸੂਸ ਕਰਦੀ ਹੈ, ਇੱਕ ਗਲੀ 'ਚ ਬੈਠਾ ਆਦਮੀ ਕਿਆ ਮਹਿਸੂਸ ਕਰਦਾ ਹੈ, Congress ਦਾ ਵਰਕਰ ਤੇ ਲੀਡਰ ਕਿਆ ਮਹਿਸੂਸ ਕਰਦਾ ਹੈ। ਉਹ ਲਿਖ ਕੇ ਇੱਕ ਮੈਮੋਰੰਡਮ ਮੇਰੀ ਜੇਬ ਵਿੱਚ ਪਿਆ, ਇਹ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਦੇਣਾ ਹੈ। ਤੁਸੀਂ ਬਹੁਤ ਬੜੀ ਗਿਣਤੀ 'ਚ ਅੱਜ ਇੱਥੇ ਇਕੱਠੇ ਹੋਏ ਹੋ। ਇਹ ਜਿਹੜਾ ਚਾਚਾ ਤੁਹਾਡਾ, ਇਹਨੂੰ ਲਾਇਸੈਂਸ ਦੇ ਦਿੱਤਾ ਤੁਸੀਂ, ਜਿਹਨੂੰ ਮਰਜ਼ੀ ਗਾਲਾਂ ਕੱਢ ਲਵੇ, ਕਦੇ ਕਾਮਰੇਡ ਸਰਜੀਤ ਨੂੰ ਗਾਲਾਂ ਕੱਢ ਲਵੇ, ਕਦੇ ਸਾਡਾ ਮੁੰਡਾ ਇੱਕ ਵਰਕਰ ਹੈ, ਲੀਡਰ ਹੈ, ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਹੈ ਜ਼ਿਲ੍ਹੇ ਦਾ ਟਿੰਮੀ, ਆਮ ਸਧਾਰਨ ਵਰਕਰ ਨਹੀਂ ਹੈ, ਕਦੇ ਇਹਨੂੰ ਗਾਲਾਂ ਕੱਢ ਲਵੇ, ਕਦੇ ਕਿਸੇ ਹੋਰ ਨੂੰ ਗਾਲਾਂ ਕੱਢ ਲਵੇ। ਚਲੋ ਇਹ ਤਾਂ ਚੱਲਦਾ ਤਾਂ ਸਾਰੇ ਸਮਝਦੇ ਤੇ ਵੀ ਇੱਕ ਅੱਧਾ ਬੰਦਾ ਟੱਬਰ 'ਚ ਹੁੰਦਾ ਹੈ, ਮੰਤਰੀ ਤੇ ਚਾਚਾ ਕਾਬੂ ਨਹੀਂ ਆਉਂਦਾ। ਇੱਕ ਛੋਟਾ ਜਿਹਾ ਬਟੇਰਾ ਜਿਹਾ ਨੰਗਲ ਰਹਿੰਦਾ ਮਹਾਵੀਰ ਮਾਰਕੀਟ 'ਚ, ਇੰਨਾ ਕੁ ਇੰਨਾ ਚਾਰ ਫੁੱਟਾ। ਉਸ ਚਾਰ ਫੁੱਟੇ ਨੇ ਕਿਆ ਕੀਤਾ, ਪਰਸੋਂ ਇਨਕਮ ਟੈਕਸ ਦਾ ਸਭ ਤੋਂ ਬੜਾ ਵਕੀਲ ਜਿਹੜਾ ਨੰਗਲ ਦਾ, ਉਹਨੂੰ ਗਲ ਤੇ ਫੜ ਕੇ ਉਹਦੇ ਚਪੇੜਾਂ ਮਾਰੀਆਂ। ਇਹ ਵੀਡੀਓ ਤੁਸੀਂ ਵੀ ਦੇਖਿਆ ਹੋਣਾ, ਮੈਂ ਵੀ ਦੇਖਿਆ। ਇਹ ਤੋਂ ਬੜੀ ਗੁੰਡਾਗਰਦੀ ਕੋਈ ਹੋਰ ਨਹੀਂ ਹੋ ਸਕਦੀ। ਮੈਂ ਮੈਂ ਹਰਜੋਤ ਸਿੰਘ ਜੀ ਤੁਹਾਨੂੰ ਕਹਿਣਾ ਚਾਹੁੰਦਾ, ਆਪਣੇ ਟੱਬਰ ਨੂੰ ਕਾਬੂ ਕਰੋ, ਬਾਕੀ ਲੋਕ ਤਾਂ ਬਾਅਦ ਵਿੱਚ ਦੇਖੀ ਜਾਣਗੇ, ਪਹਿਲਾਂ ਇਹਨਾਂ ਨੂੰ ਨੱਥ ਪਾ ਕੇ ਇਹਨਾਂ ਨੂੰ ਅਕਲ ਦਿਓ। ਜੇ ਵਕੀਲ ਨੂੰ ਇਨਸਾਫ ਨਾ ਮਿਲਿਆ, ਜੇ ਨੰਗਲ ਦੇ ਵਕੀਲ ਨੂੰ ਇਨਸਾਫ ਨਾ ਮਿਲਿਆ, ਮੈਂ ਪੁਲਿਸ ਨੂੰ ਵੀ ਵਾਰਨਿੰਗ ਦਿੰਦਾ, ਤੁਹਾਨੂੰ ਵੀ ਕਹਿਣਾ ਚਾਹੁੰਦਾ, Congress ਪਾਰਟੀ ਮਜਬੂਰ ਹੋਊਗੀ, ਵੱਡੀ ਐਜੀਟੇਸ਼ਨ ਇਸ ਗੱਲ ਨੂੰ ਲੈ ਕੇ ਕਰੇਗੇ ਔਰ ਵਕੀਲ ਸਾਹਿਬ ਨੂੰ ਇਨਸਾਫ ਲੈ ਕੇ ਦੇਣਗੇ। ਇਹ ਨਹੀਂ ਅਸੀਂ ਚੱਲਣ ਦੇਣਾ। ਕੁੱਦ ਕੁੱਦ ਕੇ ਚਪੇੜਾਂ ਮਾਰ ਰਿਹਾ ਉਹਦੇ ਉੱਪਰ ਨੂੰ, ਉਛਲ ਉਛਲ ਕੇ ਉਹਦੇ ਚਪੇੜਾਂ ਮਾਰ ਰਿਹਾ ਸੀਨੀਅਰ ਵਕੀਲ। ਏਦਾਂ ਵੀ ਹੋਇਆ ਕਰਦਾ, ਇਹ ਗੁੰਡਾਗਰਦੀ ਵੀ ਕਦੇ ਹੋਇਆ ਕਰਦੀ। ਠੀਕ ਹੈ, ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਜਿੱਤ ਗਏ, ਤੁਹਾਡਾ ਸਵਾਗਤ ਹੈ, ਤੁਸੀਂ ਕੰਮ ਕਰੋ, ਅਸੀਂ ਸਵਾਗਤ ਕਰਾਂਗੇ, ਤੁਸੀਂ ਵਿਕਾਸ ਕਰੋ, ਅਸੀਂ ਜੀ ਆਇਆਂ ਕਹਾਂਗੇ। ਠੀਕ ਹੈ, ਜਦੋਂ ਇਲੈਕਸ਼ਨ ਆਉਂਦਾ ਹੈ, ਉਹ ਚਾਰ ਦਿਨ ਦਾ ਇਲੈਕਸ਼ਨ ਹੁੰਦਾ ਹੈ, ਕਈ ਗੱਲਾਂ ਕਹੀਆਂ ਜਾਂਦੀਆਂ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਲੇਕਿਨ ਫੈਸਲਾ ਲੋਕਾਂ ਨੇ ਕਰਨਾ ਹੁੰਦਾ। ਲੋਕਾਂ ਨੇ ਫੈਸਲਾ ਤੁਹਾਡੇ ਹੱਕ 'ਚ ਕਰਤਾ, ਆਉਣ ਵਾਲੇ ਟਾਈਮ 'ਚ ਕਿਆ ਪਤਾ ਫੈਸਲਾ ਕਿਹਦੇ ਹੱਕ 'ਚ ਆਉਣਾ। ਬਾਕੀ ਇੰਨਾ ਨਹੀਂ, ਇੱਥੇ ਮੇਰੇ ਸੱਜਣਾ ਨੇ ਵੀ ਗੱਲ ਕੀਤੀ, ਉਹ ਜੀ ਅਸੀਂ ਹਾਰ ਗਏ ਤੇ ਤੁਸੀਂ ਇਕੱਲੇ ਹਾਰ ਗਏ ਤੇ ਇਹ ਝੂਠ ਦੇ ਵਿੱਚ ਸਾਰਾ ਪੰਜਾਬ ਹੀ ਆ ਗਿਆ ਤਾਂ ਇਹ ਬਾਨਵੇਂ ਸੀਟਾਂ ਲੈ ਗਏ ਤੇ ਝੂਠੇ ਝੂਠ ਝੂਠੇ ਝੂਠ ਝੂਠੇ ਝੂਠ, ਉਹ ਫਾਜ਼ਿਲਕਾ ਤੋਂ ਲੈ ਕੇ ਫਿਰੋਜ਼ਪੁਰ ਤੋਂ ਲੈ ਕੇ ਨੰਗਲ ਤੱਕ ਸਾਰੇ ਹਾਰ ਗਏ ਤੇ ਤਾਂ ਕਿਆ ਹੋਇਆ ਜੀ ਅਸੀਂ ਵੀ ਹਾਰ ਗਏ। ਇਹ ਕਿਹੜੀ ਗੱਲ ਹੈ, ਲੋਕ ਚੱਕਰ 'ਚ ਆ ਗਏ ਤੇ ਜਿਹੜੇ ਨੇ ਹਰਾਇਆ ਤਾਂ ਉਹਨਾਂ ਨੇ ਤੁਹਾਨੂੰ ਜਿਤਾਉਣਾ ਹੈ। ਗਾਹਾਂ ਨੂੰ ਦੇਖ ਲਿਓ, ਤੁਹਾਡੇ ਨਾਲ ਹੋਣੇ ਆ ਸਾਰੇ ਤੁਹਾਡੇ ਨਾਲ।
ਕੁਝ ਹੋਰ ਵੀ ਗੱਲਾਂ ਕੀਤੀਆਂ ਮੇਰੇ ਸਾਥੀਆਂ ਨੇ। ਨਾ ਭਸੀਨ ਸਾਹਿਬ, ਭੁਲੇਖਾ ਨਹੀਂ ਲੱਗਦਾ। ਭੁਲੇਖਾ ਮੈਨੂੰ ਏਦਾਂ ਨਹੀਂ ਲੱਗਦਾ ਕਿ ਤੁਸੀਂ ਮੈਨੂੰ ਦੱਸੋ ਕਿ ਸਾਡੀ ਤਾਂ ਟੁੱਟ ਗਈ ਸਰਕਾਰ, aam admi party ਦੀ ਬਣ ਗਈ ਸਰਕਾਰ, ਹਰਜੋਤ ਸਿੰਘ ਜੀ ਬਣ ਗਏ ਮੰਤਰੀ। ਚਲੋ ਲੁਕ ਛਿਪ ਕੇ ਜਿਨ੍ਹਾਂ ਨੇ ਵੋਟਾਂ ਤਾਂ ਪਾ ਲਈਆਂ ਪਾ ਲਈਆਂ, ਜਿਹੜੇ ਬਾਅਦ ਵਿੱਚ ਵੀ ਪਟਕੇ ਪਵਾ ਕੇ ਨਾਲ ਫੋਟੋਆਂ ਖੜੇ ਹੋ ਕੇ ਖਿਚਾ ਦਿੱਤੇ। ਇੱਕ ਪਾਸੇ ਸਾਡੇ ਕਾਂਗਰਸੀਆਂ ਦੇ ਬਣਨ ਮੁਕੱਦਮੇ, ਸਾਡੇ ਕਾਂਗਰਸੀਆਂ ਦੇ ਘਰਾਂ ਦੇ ਅੱਗੇ ਖੜੀ ਹੋਵੇ ਪੁਲਿਸ, ਉਹਨਾਂ ਦੇ ਉਹ ਉਹਨਾਂ ਨੂੰ ਰੋਜ਼ ਮੁਲਜ਼ਮਾਂ ਦੀ ਤਰ੍ਹਾਂ ਵੀਡੀਓ ਬੁਲਾਵੇ, ਉਹਨਾਂ ਨੂੰ ਰੋਜ਼ ਐਸਡੀਐਮ ਸੱਦਣ, ਤੇ ਦੂਏ ਪਾਸੇ ਇਹ ਜਿਹੜੇ ਦੋਗਲੇ ਕਿਸਮ ਦੇ ਲੋਕ ਐ, ਇਹ ਨਾਲ ਖੜ ਕੇ ਫੋਟੋਆਂ ਖਿਚਾਣ। ਫਿਰ ਉਹ ਫੋਟੋਆਂ ਹੁਣ ਸੰਭਾਲ ਕੇ ਨਹੀਂ ਰੱਖਣੀਆਂ, ਅਸੀਂ ਰੱਖਾਂਗੇ, ਇਹਦਾ ਖਿਆਲ ਨਹੀਂ ਰੱਖਾਂਗੇ, ਇਹਦਾ ਖਿਆਲ ਰੱਖਣਾ, ਖਿਆਲ ਰੱਖਣਾ ਹੁੰਦਾ, ਹਰ ਚੀਜ਼ ਦਾ ਖਿਆਲ ਰੱਖਣਾ ਹੁੰਦਾ। ਹੋ ਜਾਂਦੀ ਗਲਤੀ, ਮੈਂ ਕਿਹੜਾ ਰੱਬ ਹੈ, ਹੋ ਸਕਦਾ ਮੇਰੇ ਤੇ ਵੀ ਗਲਤੀਆਂ ਹੋਈਆਂ ਹੋਣ, ਮੈਂ ਮੰਨਦਾ ਤੁਹਾਡੀ ਕਚਹਿਰੀ, ਪਰ ਮੈਂ ਇਮਾਨਦਾਰੀ ਨਾਲ ਕਹਿਣਾ ਕਿ ਮੇਰੀ ਨੀਅਤ ਕਦੇ ਨਹੀਂ ਰਹੀ, ਨਾ ਮੇਰੀ ਜ਼ਾਤ ਹੈ, ਨਾ ਮੇਰਾ ਕੋਈ ਧਰਮ ਹੈ, ਨਾ ਮੇਰੀ ਕੋਈ ਹੋਰ ਗਰੁੱਪ ਹੈ, ਨਾ ਮੇਰੇ ਕੋਈ ਨੇੜੇ ਹੈ। ਕਈ ਇਹ ਵੀ ਕਹਿ ਦਿੰਦੇ ਆ, ਉਹ ਫਲਾਣੇ ਨਹੀਂ ਸੁਣਦਾ, ਫਲਾਣੇ ਨਹੀਂ ਸੁਣਦਾ। ਬਈ ਜਿਨ੍ਹਾਂ ਦੀ ਸੁਣਦਾ ਹੈ, ਇਹ ਮੇਰੀ ਮਾਸੀ ਦੇ ਪੁੱਤ ਹੈ। ਆ ਦੱਸਿਓ ਤਾਂ, ਆ ਬੈਠੇ ਰਕੇਸ਼ ਨਈਅਰ ਹੋਣੀ, ਇਹ ਮੇਰੀ ਮਾਸੀ ਦੇ ਪੁੱਤ ਹੈ। ਸੁਣਦਾ ਕਾਹਤੇ ਹੈ? ਭਾਈ ਜਿਹਨੇ ਕੰਮ ਕਰਨਾ ਉਹਦੀ ਉਹ ਸੁਣ ਹੁੰਦੀ ਹੁੰਦੀ ਹੈ, ਜਿਹਨੇ ਟਾਈਮ ਦੇਣਾ ਉਹਦੀ ਉਹ ਸੁਣ ਹੁੰਦੀ ਹੁੰਦੀ ਹੈ, ਜਿਹਨੇ ਔਖੇ ਟਾਈਮ ਨਾਲ ਖੜਨਾ ਉਹਦੀ ਉਹ ਸੁਣ ਹੁੰਦੀ ਹੁੰਦੀ ਹੈ। ਫੇਰ ਜੇ ਆਪਾਂ ਡੱਕਾ ਕਰਨਾ ਨਹੀਂ, ਫੇਰ ਆਪਾਂ ਦੂਏ ਦੀ ਤਕਲੀਫ ਕਾਹਨੂੰ ਮੰਨੀਏ? ਫੇਰ ਨਾ ਤਕਲੀਫ ਮੰਨੀਏ ਜਾਂ ਫਿਰ ਹੁਣ ਮੈਦਾਨ ਚ ਉਤਰੀਏ। ਹੁਣ ਲੜਾਈ ਲੱਗੀ ਹੈ, ਆਓ ਇਸ ਮੈਦਾਨ ਨੂੰ ਫਤਿਹ ਕਰੀਏ। ਸਰਕਾਰ ਤੁਹਾਡੀ ਬਣਨੀ ਹੈ। ਦੁਨੀਆ ਦੀ ਕੋਈ ਤਾਕਤ, ਦੁਨੀਆ ਦੀ ਕੋਈ ਤਾਕਤ ਤੁਹਾਡੀ ਸਰਕਾਰ ਨੂੰ ਨਹੀਂ ਰੋਕ ਸਕਦੀ। ਤੁਹਾਡੀ ਸਰਕਾਰ ਬਣਨੀ ਹੈ, ਤੁਹਾਡਾ ਟਾਈਮ ਆ ਰਿਹਾ ਹੈ। ਲੋਕਾਂ ਨੇ ਆਪਣੀ ਗਲਤੀ ਮਹਿਸੂਸ ਕਰ ਲਈ ਹੈ। ਲਓ ਮੈਂ ਤੁਹਾਨੂੰ ਕਹਿਣਾ, ਇੱਥੇ ਤੇ ਉੱਠਿਓ, ਕਿਸੇ ਰੇਹੜੀ ਵਾਲੇ ਨੂੰ ਪੁੱਛੋ ਜਾ ਕੇ ਬਾਹਰ, ਕਿਸੇ ਰੇਹੜੇ ਵਾਲੇ ਨੂੰ ਪੁੱਛੋ, ਕਿਸੇ ਸਬਜ਼ੀ ਵਾਲੇ ਨੂੰ ਪੁੱਛੋ, ਕਿਸੇ ਡਰਾਈਵਰ ਨੂੰ ਪੁੱਛੋ, ਕਿਸੇ ਕਲੀਨਰ ਨੂੰ ਪੁੱਛੋ ਕਿ ਆਉਣ ਵਾਲੀ ਸਰਕਾਰ ਕਿਹਦੀ ਆਊਗੀ। ਜੇ ਨਾ Congress ਦੀ ਕਹੇ ਤਾਂ ਮੇਰਾ ਨਾਮ ਬਦਲਾ ਦਿਓ, ਕਹੂਗਾ Congress ਦੀ ਆ ਰਹੀ ਹੈ। ਕਿਸੇ ਨੂੰ ਇਹ ਬਣਾਣੀ ਕਿਹਨੇ ਹੈ? ਸਰਕਾਰ ਬਣਾਣੀ ਕਿਹਨੇ? ਇਹਨਾਂ ਨੇ ਬਣਾਣੀ ਆ, ਜਿਹੜੇ ਰੇਹੜੀਆਂ ਵਾਲੇ ਹੈ, ਜਿਹੜੇ ਰਿਕਸ਼ੇ ਵਾਲੇ ਹੈ, ਜਿਹੜੇ ਕਲੀਨਰ ਹੈ, ਜਿਹੜੇ ਡਰਾਈਵਰ ਹੈ, ਜਿਹੜੇ ਦੁਕਾਨਦਾਰ ਹੈ, ਜਿਹੜੇ ਵਪਾਰੀ ਹੈ। ਕਿਸੇ ਕਿਸਾਨ ਨੂੰ ਪੁੱਛ ਲਓ, ਕਿਸੇ ਜੱਟ ਨੂੰ ਪੁੱਛ ਲਓ, ਜਿਹੜਾ ਦੁਖਿਆ ਹੋਇਆ ਖੇਤ ਚੋਂ ਨਿਕਲ ਕੇ ਬਾਹਰ ਆ ਰਿਹਾ, ਉਹਨੂੰ ਪੁੱਛ ਬਈ ਅਗਲੀ ਸਰਕਾਰ। ਉਹ ਕਹਿੰਦਾ Congress ਹੀ ਚੰਗੀ ਹੈ, ਇਹਦੇ ਨਾਲ ਕਹਿੰਦਾ ਇਹ ਤਾਂ ਇਹ ਤਾਂ ਗਲਤੀ ਹੋ ਗਈ। ਕਿਸੇ ਨੂੰ ਪੁੱਛ ਲਓ, ਕਿਸੇ ਨਾਲ ਗੱਲ ਕਰ ਲਓ। ਅੱਛਾ, ਉਹਦੇ ਪਹਿਲਾਂ ਆ ਹੁਣ ਚੰਦ ਚੜ੍ਹਨ ਵਾਲਾ ਤੁਹਾਨੂੰ ਅੱਜ ਕਹਿ ਚੱਲਿਆ ਕਿ ਵੱਡੀ ਗਿਣਤੀ ਨਾਲ ਹਰਿਆਣੇ 'ਚ ਸਾਡੀ ਸਰਕਾਰ ਬਣਨੀ ਹੈ। ਹਿਮਾਚਲ ਤੁਸੀਂ ਪਹਿਲਾਂ ਬਣਾ ਲਈ, ਹਰਿਆਣੇ 'ਚ ਬਣਨੀ, ਜਦੋਂ ਇੱਥੇ ਵਾਰੀ ਆਈ ਤੁਹਾਡੀ ਫੇਰ ਬਣੀ। ਸੋ ਅਸੀਂ ਅੱਜ ਪੰਜਾਬ ਸਰਕਾਰ ਨੂੰ, ਪੁਲਿਸ ਡਿਪਾਰਟਮੈਂਟ ਨੂੰ ਆਗਾਹ ਕਰਨ ਆਏ ਹੈ ਕਿ ਆ ਜਿਹੜੇ ਘਰਾਂ 'ਚ ਵੜ ਵੜ ਕੇ ਕਤਲ ਹੋ ਰਹੇ ਹੈ।